ਸਤਿ ਸ਼੍ਰੀ ਅਕਾਲ ਜੀ, Gurleen boutique ਜਗਰਾਉਂ ਤੇ ਤੁਹਾਡਾ ਸਵਾਗਤ ਹੈ। ਅੱਜ ਫਿਰ ਆਪਾਂ ਨਵੇਂ ਸੂਟਾਂ ਦੀ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ। ਅੱਜ ਵਾਲੇ ਸੂਟ ਆਪਣੇ ਸਾਰੇ ਹੈਂਡਵਰਕ ਦੇ ਸੂਟ ਰਹਿਣਗੇ ਤੇ ਨਵੇਂ ਡਿਜ਼ਾਈਨ ਦੇ ਵਿੱਚ ਰਹਿਣਗੇ। ਕੁਝ ਸੈਮੀ ਦੇ ਵਿੱਚ ਬਣਿਆ, ਕੁਝ ਪਿਓਰ ਸਿਲਕ ਦੇ ਵਿੱਚ ਤੇ ਕੁਝ ਪਿਓਰ ਕਰੇਪ ਦੇ ਵਿੱਚ। ਸਭ ਡਿਫਰੈਂਟ ਸਟਾਈਲ ਦੇ ਵਿੱਚ ਬਣਿਆ। ਪਲਾਜ਼ੋ, ਸ਼ਰਾਰਾ, ਗਰਾਰਾ, ਹਰ ਤਰ੍ਹਾਂ ਦੇ ਸਟਾਈਲ ਦਾ ਬਣਿਆ। ਚਲੋ ਆਪਾਂ ਸ਼ੁਰੂ ਕਰਦੇ ਹਾਂ ਪਹਿਲੇ ਸੂਟ ਤੋਂ, ਹਨਾ। ਬਹੁਤ ਹੀ ਸੋਹਣਾ ਸੂਟ ਆ, ਕਲਰ ਬਹੁਤ ਹੀ ਪਿਆਰਾ ਬਣਿਆ ਹੈ, ਅੰਗਰਖਾ ਸਟਾਈਲ ਦੇ ਵਿੱਚ ਬਣਿਆ। ਸੈਮੀ ਸਿਲਕ ਦੇ ਵਿੱਚ ਇਹ ਸੂਟ ਬਣਿਆ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਵਰਕ ਹੋਇਆ ਹੈ ਉੱਪਰ, ਇਹਦੇ ਵਿੱਚ ਆਪਾਂ ਬੂਟੀ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਕੰਮ ਆ, ਚਾਕਾਂ ਦੀ ਫਿਨਿਸ਼ਿੰਗ ਟਿਸ਼ੂ ਦੇ ਨਾਲ ਦਿੱਤੀ ਹੋਈ ਆ ਤੇ ਉੱਪਰ ਬਹੁਤ ਹੀ ਸੋਹਣੀ ਨੈਕ ਲਾਈਨ ਬਣੀ ਹੋਈ ਆ ਅੰਗਰਖਾ ਸਟਾਈਲ ਦੇ ਵਿੱਚ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕੰਮ ਆ, ਅੰਗਰਖਾ ਸਟਾਈਲ ਦੇ ਵਿੱਚ ਵਰਕ। ਸਲੀਵਸ ਦੇ ਉੱਪਰ ਸੇਮ ਆਪਾਂ ਗਲੇ ਵਾਲੀ ਬਾਰਡਰ ਦੇ ਵਿੱਚ ਆਪਾਂ ਬੂਟੀ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਲੱਗ ਰਿਹਾ ਬਣਿਆ ਹੋਇਆ। ਇਹ ਬਣਾਇਆ ਆਪਾਂ ਪਲਾਜ਼ੋ ਦੇ ਨਾਲ, ਖੁੱਲੀ ਮੂਰੀ ਵਾਲਾ ਪਲਾਜ਼ੋ। ਬਹੁਤ ਹੀ ਸੋਹਣਾ ਲੱਗ ਰਿਹਾ ਪਲਾਜ਼ੋ ਦੇ ਨਾਲ ਬਣਿਆ ਹੋਇਆ ਸੂਟ ਇਹ। ਕਲਰ ਵੀ ਬਹੁਤ ਸੋਹਣਾ, ਇਹ ਥੋੜਾ ਜਿਹਾ ਵਾਈਨ ਮੈਰੂਨ ਜਿਹਾ ਕਲਰ ਆ। ਸੈਮੀ ਡੁਪੀਅਨ ਸਿਲਕ ਦੇ ਵਿੱਚ ਆਪਾਂ ਇਹ ਸੂਟ ਰੈਡੀ ਕੀਤਾ ਹੋਇਆ ਤੇ ਨਾਲ ਜਿਹੜਾ ਰਹੇਗਾ ਦੁਪੱਟਾ ਬਹੁਤ ਹੀ ਸੋਹਣਾ, ਆਪਾਂ ਕੰਟਰਾਸਟ ਦੇ ਵਿੱਚ ਦੁਪੱਟਾ ਰੈਡੀ ਕੀਤਾ। ਬਹੁਤ ਹੀ ਸੋਹਣਾ ਉਹਦੇ ਤੇ ਵਰਕ ਹੋਇਆ ਹੈ, ਦੇਖ ਸਕਦੇ ਹੋ। ਬਹੁਤ ਸੋਹਣਾ ਵਰਕ ਕਰਕੇ ਬਹੁਤ ਸੋਹਣੀਆਂ ਲੇਸਾਂ ਦੇ ਨਾਲ ਆਪਾਂ ਉਹਦੀ ਫਿਨਿਸ਼ਿੰਗ ਕੀਤੀ ਹੋਈ ਆ। ਚਾਰੇ ਕੋਰਨਰਾਂ ਦੇ ਵਿੱਚ ਆਪਾਂ ਇਹਦੇ ਬੂਟੇ ਦਿੱਤੇ ਹੋਏ ਆ, ਪੈਚ ਲਗਾ ਕੇ ਪੈਚ ਲਗਾ ਕੇ ਆਪਾਂ ਬੂਟੇ ਦਿੱਤੇ ਆ। ਬਹੁਤ ਹੀ ਸੋਹਣਾ ਬਣਿਆ ਹੋਇਆ ਸੂਟ ਆ ਇਹ। ਫਿਨਿਸ਼ਿੰਗ ਬਹੁਤ ਸੋਹਣੀ ਕੀਤੀ ਹੋਈ ਆ ਦੁਪੱਟੇ ਦੀ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਸੂਟ ਜਿਹੜਾ ਹੈਗਾ ਜੀ ਆਪਣਾ ਹੈਗਾ ਉਹ, ਇਹਦੇ ਵੀ ਬਹੁਤ ਹੀ ਸੋਹਣਾ ਵਰਕ ਹੋਇਆ ਹੈ, ਦੇਖ ਸਕਦੇ ਹੋ। ਘੇਰੇ ਦੇ ਉੱਪਰ ਕੰਮ, ਵਿੱਚ ਆਪਾਂ ਬੂਟੇ ਦਿੱਤੇ ਹੋਏ ਆ ਤੇ ਨੈਕ ਲਾਈਨ ਬਹੁਤ ਸੋਹਣੀ ਬਣੀ ਹੋਈ ਆ, ਦੇਖ ਸਕਦੇ ਹੋ ਉੱਪਰ ਤੱਕ ਬੂਟੇ ਨੇ। ਇਹ ਸੈਮੀ ਸਿਲਕ ਦੇ ਵਿੱਚ ਸੂਟ ਰਹੇਗਾ। ਜਿਹੜੀ ਇਹਦੀ ਫਿਨਿਸ਼ਿੰਗ ਕੀਤੀ ਆ ਆਪਾਂ ਟਿਸ਼ੂ ਤੇ ਚੰਪਾ ਲੇਸ ਦੇ ਨਾਲ ਕੀਤੀ ਹੋਈ ਹੈ। ਬਹੁਤ ਹੀ ਪਿਆਰੀ ਨੈਕ ਲਾਈਨ ਦੇ ਉੱਪਰ ਵਰਕ, ਪੂਰਾ ਹੈਵੀ ਜਾਲ ਜਿਹੜਾ ਇਹਦੇ ਸਲੀਵਸ ਦੇ ਉੱਪਰ ਰਹੇਗਾ, ਦੇਖ ਸਕਦੇ ਹੋ। ਪੂਰਾ ਹੈਵੀ ਜਾਲ ਸਲੀਵਸ ਦੇ ਉੱਪਰ ਬਣਿਆ ਹੋਇਆ। ਬਹੁਤ ਹੀ ਸੋਹਣਾ ਸੂਟ ਆ। ਇਹਦੇ ਨਾਲ ਆਪਾਂ ਇੱਕ ਪਲਾਜ਼ੋ ਵੀ ਬਣਾਇਆ ਤੇ ਇੱਕ ਸ਼ਰਾਰਾ ਬਣਾਇਆ। ਜਿੱਦਾਂ ਮਰਜ਼ੀ ਭੈਣ ਇਹਨੂੰ ਵੇਅਰ ਕਰ ਸਕਦੀ ਆ, ਚਾਹੇ ਇਸ ਨੂੰ ਸ਼ਰਾਰੇ ਦੇ ਨਾਲ ਜਾਗੋ ਦੇ ਵਿੱਚ ਪਾਉਣ ਲਈ ਤੇ ਰੈਗੂਲਰ ਪਾਉਣਾ ਹੋਵੇ, ਜਿਵੇਂ ਕਿਤੇ ਉਹਨਾਂ ਨੇ ਕਿਤੇ ਫੰਕਸ਼ਨ ਦੇ ਵਿੱਚ ਜਾਂ ਗੁਰਦੁਆਰਾ ਸਾਹਿਬ ਪਾਉਣਾ ਹੋਵੇ, ਫਿਰ ਉਹ ਪਲਾਜ਼ੋ ਦੇ ਨਾਲ ਵੀ ਵੇਅਰ ਕਰ ਸਕਦੇ ਹਨ। ਬਹੁਤ ਹੀ ਸੋਹਣਾ ਜਿਵੇਂ ਆਹ ਸ਼ਰਾਰਾ, ਆਪਾਂ ਕਲੀਆਂ ਵਾਲਾ ਸ਼ਰਾਰਾ, ਚੰਪਾ ਲੇਸ ਦੇ ਕੇ ਆਪਾਂ ਉਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਬਹੁਤ ਹੀ ਫਲੇਅਰ ਦੇ ਨਾਲ ਆਪਾਂ ਸ਼ਰਾਰੇ ਰੈਡੀ ਕਰੀਦੇ ਆ। ਸੈਮੀ ਸਿਲਕ ਦਾ ਸਟੱਫ ਰਹੇਗਾ, ਬਹੁਤ ਹੀ ਸੋਹਣਾ ਜਿਹੜਾ ਇਹਦਾ ਸ਼ੇਡ ਆ। ਦੁਪੱਟਾ ਜਿਹੜਾ ਰਹੇਗਾ ਆਪਾਂ ਇਹਦੇ ਵਿੱਚ ਖਿਚੜੀ ਗੋਟਾ ਲਗਾ ਕੇ ਆਪਾਂ ਉਹਨੂੰ ਰੈਡੀ ਕੀਤਾ ਹੋਇਆ। ਚਿਨੌਨ ਦਾ ਦੁਪੱਟਾ ਖਿਚੜੀ ਗੋਟਾ ਲਗਾ ਕੇ ਆਪਾਂ ਉਹਨੂੰ ਰੈਡੀ ਕੀਤਾ ਹੋਇਆ। ਤੁਸੀਂ ਇਦਾਂ ਦੇ ਕੋਈ ਵੀ ਸੂਟ ਆਪਣੇ ਕੋਲੋਂ ਔਨ ਆਰਡਰ ਰੈਡੀ ਕਰਵਾ ਸਕਦੇ ਹੋ। ਭੈਣ ਦਾ ਅੱਜ ਆਰਡਰ ਜਾਣਾ ਸੀ, ਮੈਂ ਕਿਹਾ ਤੁਹਾਡੇ ਨਾਲ ਆਪਾਂ ਇੱਕ ਵਾਰ ਪਹਿਲਾਂ ਵੀਡੀਓ ਸ਼ੇਅਰ ਕਰ ਲਈਏ। ਬਹੁਤ ਹੀ ਸੋਹਣੇ ਸੂਟ ਨੇ ਸਾਰੇ ਬਣੇ ਹੋਏ। ਨੈਕਸਟ ਸੂਟ ਜਿਹੜਾ ਹੈਗਾ ਬਹੁਤ ਹੀ ਪਿਆਰਾ ਪਿਓਰ ਸਿਲਕ ਦੇ ਵਿੱਚ ਸੂਟ ਬਣਿਆ ਹੋਇਆ ਵਾ।
ਤੇ ਇਹਦੇ ਹੈਗਾ ਨੈਕ ਦੇ ਉੱਪਰ ਵਰਕ, ਘੇਰੇ ਦੇ ਉੱਪਰ ਵਰਕ, ਘੇਰੇ ਦੇ ਉੱਪਰ ਵਰਕ ਕੀਤਾ ਹੋਇਆ। ਚਾਕਾਂ ਦੀ ਫਿਨਿਸ਼ਿੰਗ ਇਹਦੀ ਵੀ ਸੇਮ ਆਪਾਂ ਟਿਸ਼ੂ ਤੇ ਚੰਪਾ ਲੇਸ ਨਾਲ ਕੀਤੀ ਹੈ। ਜਦੋਂ ਚਾਕਾਂ ਦੇ ਉੱਪਰ ਕੰਮ ਨਾ ਹੋਵੇ ਨਾ, ਫਿਰ ਇਹਦੀ ਫਿਨਿਸ਼ਿੰਗ ਕੀਤੀ ਬਹੁਤ ਸੋਹਣੀ ਲੱਗਦੀ ਆ ਚੰਪਾ ਲੇਸ ਨਾਲ। ਨੈਕ ਲਾਈਨ ਦੇ ਉੱਪਰ ਬਹੁਤ ਸੋਹਣਾ ਵਰਕ ਕੀਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਪਰਲ ਵਿੱਚ ਲਾ ਕੇ ਆਪਾਂ ਨਾ, ਵਿੱਚ ਦਬਕਾ ਥੋੜਾ ਜਿਹਾ ਆਪਾਂ ਨਕਸੀ ਵਗੈਰਾ ਲਗਾ ਕੇ ਆਪਾਂ ਇਹਨੂੰ ਥੋੜੀ ਸ਼ਾਈਨ ਲਈ ਯੂਜ਼ ਕੀਤੀ ਆ ਨਾ, ਸੋਹਣਾ ਲੱਗਦਾ ਵਾ। ਸਲੀਵ ਦੇ ਉੱਪਰ ਵੀ ਸੋਹਣਾ ਕੰਮ ਹੋਇਆ ਹੋਇਆ ਵਾ। ਨਾਲ ਇਹਦੇ ਪਲਾਜ਼ੋ ਬਣਿਆ ਹੋਇਆ, ਉਹਦੇ ਪੌਂਚਿਆਂ ਦੇ ਉੱਪਰ ਵਰਕ ਹੋਇਆ ਹੋਇਆ, ਦੇਖ ਸਕਦੇ ਹੋ। ਸੇਮ ਵਰਕ ਹੈ ਨਾ, ਬਾਰਡਰ ਜਿਹੜੀ ਆਪਾਂ ਘੇਰੇ ਤੇ ਦਿੱਤੀ, ਉਹੀ ਬਾਰਡਰ ਆਪਾਂ ਇਹਦੇ ਪਲਾਜ਼ੋ ਤੇ ਦਿੱਤੀ ਆ। ਬਹੁਤ ਹੀ ਸੋਹਣਾ ਕਲਰ ਆ, ਨਾ ਇਹ ਪੈਰਟ ਨਾ ਹੀ ਯੈਲੋ, ਬੜਾ ਹੀ ਸੋਹਣਾ ਜਿਹਾ ਕਲਰ ਆ। ਤੇ ਪਲਾਜ਼ੋ ਸੂਟ ਬਣਿਆ, ਬਹੁਤ ਹੀ ਪਿਆਰਾ ਲੱਗ ਰਿਹਾ ਵਾ। ਨਾਲ ਇਹਦੇ ਆਪਾਂ ਲਟਕਣ ਸਾਰੇ ਸੂਟਾਂ ਦੇ ਲਗਾਏ ਹੋਏ ਆ। ਜਿਹੜਾ ਦੁਪੱਟਾ ਕੀਤਾ ਪਿਓਰ ਚਿਨੌਨ ਦਾ, ਬਹੁਤ ਹੀ ਸੋਹਣਾ ਲੇਸਸ ਲਾ ਕੇ ਆਪਾਂ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ। ਲੇਸਸ ਲਾ ਕੇ ਆਪਾਂ ਦੁਪੱਟਾ ਰੈਡੀ ਕੀਤਾ। ਕਲਰ ਵੀ ਬਹੁਤ ਸੋਹਣਾ। ਨੈਕਸਟ ਸੂਟ ਵੀ ਜਿਹੜਾ ਹੈਗਾ ਉਹ ਵੀ ਸੇਮ ਕਲਰ ਦਾ ਹੀ ਆ ਤੇ ਪਿਓਰ ਸਿਲਕ ਦੇ ਵਿੱਚ ਉਹ ਹੈਵੀ ਦੁਪੱਟੇ ਦੇ ਨਾਲ ਬਹੁਤ ਹੀ ਸੋਹਣਾ ਸੂਟ ਆ। ਤੁਸੀਂ ਇਹਨੂੰ ਵੀ ਕਿਸੇ ਵੀ ਕਲਰ 'ਚ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਆਪਣਾ ਸਕਰੀਨ ਦੇ ਉੱਪਰ ਤੁਹਾਨੂੰ ਪਤਾ ਹੀ ਹੈ ਨੰਬਰ ਸ਼ੋ ਹੋ ਰਿਹਾ, ਉਹਦੇ ਉੱਪਰ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਤੋਂ ਪ੍ਰਾਈਸ ਵੀ ਲੈ ਸਕਦੇ ਹੋ ਤੇ ਆਰਡਰ ਵੀ ਦੇ ਸਕਦੇ ਹੋ। ਇਹ ਨੈਕਸਟ ਸੂਟ ਰਹੇਗਾ ਜੀ, ਇਹ ਵੀ ਬਹੁਤ ਸੋਹਣਾ ਸੂਟ ਬਣਿਆ ਹੋਇਆ ਵਾ। ਦੁਪੱਟਾ ਪੂਰਾ ਹੈਵੀ ਰਹੇਗਾ ਇਹਦਾ, ਪਿਓਰ ਸਿਲਕ ਦੇ ਵਿੱਚ ਆ। ਵਰਕ ਬਹੁਤ ਹੀ ਸੋਹਣਾ ਹੋਇਆ, ਕਾਪਰ ਐਂਟੀਕ ਕਲਰ ਜਿਹਾ ਯੂਜ਼ ਕਰਕੇ ਨਾ ਆਪਾਂ ਵਰਕ ਕੀਤਾ। ਘੇਰੇ ਦੇ ਵਿੱਚ ਬਾਰਡਰ ਬਹੁਤ ਹੀ ਪਿਆਰਾ ਵਰਕ ਹੋਇਆ, ਦੇਖ ਸਕਦੇ ਹੋ। ਕਾਪਰ ਐਂਟੀਕ ਕਲਰ ਵਿੱਚ ਗੋਟਾ ਪੱਟੀ ਆ, ਵਿੱਚ ਪਰਲ ਬੜੇ ਸੋਹਣੇ ਲੱਗੇ ਲੱਗਦੇ ਆ ਲੱਗੇ ਹੋਏ। ਯੈਲੋ ਦੇ ਉੱਪਰ ਨਾ ਥੋੜਾ ਜਿਹਾ ਡਾਰਕ ਗੋਲਡ ਸੋਹਣਾ ਲੱਗਦਾ ਹੁੰਦਾ, ਜਿਵੇਂ ਪਰਲ ਲੱਗੇ ਡਾਰਕ ਗੋਲਡ। ਜੇ ਆਪਾਂ ਲਾਈਟ ਗੋਲਡ ਯੂਜ਼ ਕਰਾਂਗੇ ਉਹ ਵਿੱਚ ਹੀ ਮਿਕਸ ਹੋ ਜਾਂਦਾ, ਉਹ ਲੱਗਿਆ ਨਹੀਂ ਦਿਖਦਾ ਹੁੰਦਾ। ਬਹੁਤ ਹੀ ਸੋਹਣੀ ਇਹਦੀ ਨੈਕ ਲਾਈਨ ਬਣੀ ਹੋਈ ਆ। ਰਾਊਂਡ ਦੇ ਵਿੱਚ ਬਹੁਤ ਹੀ ਸੋਹਣਾ ਵਰਕ ਕਰਕੇ ਵਿੱਚ ਇੱਕ ਪੈਨਲ ਜਿਹਾ ਦਿੱਤਾ ਹੋਇਆ, ਬਹੁਤ ਹੀ ਸੋਹਣਾ ਲੱਗ ਰਿਹਾ ਵਾ। ਤੇ ਸਲੀਵਸ ਦੇ ਉੱਪਰ ਬਹੁਤ ਸੋਹਣਾ ਕੰਮ ਆ। ਗੋਟਾ ਪੱਟੀ ਵੀ ਥੋੜੀ ਬਹੁਤ ਵਿੱਚ ਯੂਜ਼ ਕੀਤੀ ਹੋਈ ਆ, ਉਹਦੇ ਨਾਲ ਸੂਟ ਦੀ ਗ੍ਰੇਸ ਹੀ ਵੱਖਰੀ ਹੋ ਜਾਂਦੀ ਆ ਨਾ। ਬਹੁਤ ਹੀ ਸੋਹਣਾ ਪਿਓਰ ਸਿਲਕ ਦੇ ਵਿੱਚ ਆ। ਕਲਰ ਪਹਿਲੇ ਵਾਲੇ ਸੂਟ ਨਾਲ ਦਾ ਸੇਮ ਰਹੇਗਾ, ਥੋੜਾ ਜਿਹਾ ਮਹਿੰਦੀ ਗ੍ਰੀਨ ਜਿਹਾ ਕਲਰ ਹੈ ਇਹ, ਥੋੜਾ ਲੈਮਨ ਗ੍ਰੀਨ ਜਿਹਾ ਕਲਰ ਪਿਓਰ ਸਿਲਕ ਦੇ ਵਿੱਚ। ਤੇ ਇਹਦੇ ਨਾਲ ਆਪਾਂ ਰੈਡੀ ਕੀਤੀ ਹੈ ਪੈਂਟ, ਉਹਦੇ ਵੀ ਆਪਾਂ ਮੂਹਰੀਆਂ ਦੇ ਉੱਪਰ ਵਰਕ ਕੀਤਾ ਹੋਇਆ ਬਹੁਤ ਹੀ ਸੋਹਣਾ, ਜਿਹੜਾ ਆਪਾਂ ਸਲੀਵਸ ਦੇ ਉੱਪਰ ਕੀਤਾ ਸੇਮ ਬਾਰਡਰ। ਜਿਹੜਾ ਦੁਪੱਟਾ ਰਹੇਗਾ ਬਹੁਤ ਹੀ ਪਿਆਰਾ ਹੈਵੀ ਦੁਪੱਟਾ, ਪੂਰਾ ਹੈਵੀ ਦੁਪੱਟਾ, ਫੋਰ ਸਾਈਡ ਬਾਰਡਰ, ਵਿੱਚ ਸਾਰੇ ਜਾਲ ਰਹੇਗਾ, ਪੂਰਾ ਆਲ ਓਵਰ ਜਾਲ ਨਾਲ ਰੈਡੀ ਕੀਤਾ ਹੋਇਆ ਦੁਪੱਟਾ ਵਾ, ਦੇਖ ਸਕਦੇ ਹੋ ਕਿ ਜਿਹੜੀ ਗੋਟਾ ਲਾ ਕੇ ਆਪਾਂ ਸੂਟ ਦਾ ਨੂੰ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਆ। ਨਾਲ ਟਿਸ਼ੂ ਲਾਇਆ ਆਪਾਂ ਇਹਦੇ, ਜਿਹੜੀ ਫਿਨਿਸ਼ਿੰਗ ਕਰਨ ਲਈ ਯੂਜ਼ ਕੀਤਾ ਆਪਾਂ ਨੀਚੇ ਟਿਸ਼ੂ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਜਿਵੇਂ ਇਹ ਦੁਪੱਟਾ ਰੈਡੀ ਹੋ ਗਿਆ ਹੈ ਨਾ। ਤੁਸੀਂ ਇਹਨੂੰ ਵੀ ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ, ਐਜ਼ it is ਤਾਂ ਸੋਹਣਾ ਹੈਗਾ ਹੀ ਹੈਗਾ ਇਹ। ਤੇ ਔਨ ਆਰਡਰ ਤੁਸੀਂ ਰੈਡੀ ਕਰਵਾ ਸਕਦੇ ਹੋ। ਆਰਡਰ ਦੇਣ ਲਈ ਆਪਣਾ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ, ਪਰ ਟਾਈਮ ਜ਼ਰੂਰ ਦਿਆ ਕਰੋ ਡੇਢ ਤੋਂ ਦੋ ਮਹੀਨੇ ਦਾ।
ਤੇ ਨੈਕਸਟ ਸੂਟ ਜਿਹੜਾ ਹੈਗਾ ਜੀ ਆਪਣਾ ਨੇਵੀ ਬਲੂ ਕਲਰ ਦੇ ਵਿੱਚ ਪਿਓਰ ਕਰੇਪ ਦੇ ਵਿੱਚ ਸੂਟ ਰਹੇਗਾ। ਨੇਵੀ ਬਲੂ ਕਲਰ ਬਹੁਤ ਹੀ ਸੋਹਣਾ ਟਾਈ ਡਾਈ ਦਾ ਆਪਾਂ ਸੂਟ ਰੈਡੀ ਕੀਤਾ ਇਹ। ਦੇਖ ਸਕਦੇ ਹੋ ਨਾ, ਬਹੁਤ ਹੀ ਪਿਆਰੀ ਜਿਹੜੀ ਸਾਰਾ ਹੈਂਡ ਦਾ ਕੰਮ ਆ ਜੋ ਵੀ ਕੀਤਾ ਗਿਆ ਇਹਦੇ ਵਿੱਚ। ਟੋਟਲੀ ਜਿਵੇਂ ਡਾਈ ਵਗੈਰਾ ਸਾਰਾ ਆਪਾਂ ਆਪ ਖੁਦ ਕਰਵਾਇਆ ਹੋਇਆ ਵਾ ਟਾਈ ਡਾਈ ਦੇ ਵਿੱਚ, ਹਨਾ। ਬਹੁਤ ਹੀ ਸੋਹਣਾ ਨੇਵੀ ਬਲੂ ਦੇ ਵਿੱਚ ਕਲਰ ਬਹੁਤ ਸੋਹਣੇ ਦਿੱਤੇ ਆ, ਮਜੈਂਟਾ, ਵਾਈਟ, ਫਰੋਜੀ, ਡਾਰਕ, ਲਾਈਟ ਸਾਰੇ ਕਲਰ ਦੇ ਵਿੱਚ ਐਡ ਕੀਤੇ ਹੋਏ ਆ। ਬਹੁਤ ਹੀ ਸੋਹਣਾ ਜਿਹੜਾ ਤੇ ਵਰਕ ਹੋਇਆ, ਸਕੈਲਪਿੰਗ ਵਰਕ ਹੋਇਆ ਹੈ ਸਾਰਾ ਹੀ ਚਾਕ ਘੇਰੇ ਦੇ ਵਿੱਚ, ਨਾਲ ਬਹੁਤ ਹੀ ਸੋਹਣੀ ਫਿਨਿਸ਼ਿੰਗ ਹੋਈ ਹੋਈ ਆ। ਨੈਕ ਲਾਈਨ ਬਹੁਤ ਸੋਹਣੀ ਬਣੀ ਹੋਈ ਹੈ ਇਹਦੀ। ਨੈਕ ਲਾਈਨ ਦੇ ਵੀ ਬਹੁਤ ਸੋਹਣਾ ਵਰਕ ਕੀਤਾ ਹੋਇਆ। ਰਾਊਂਡ ਨੈਕ ਰਹੇਗਾ, ਵਿੱਚ ਪੂਰਾ ਹੈਵੀ ਵਰਕ ਆ, ਵਰਕ ਦਾ ਤੁਹਾਨੂੰ ਪਤਾ ਹੀ ਆਪਣਾ, ਹਨਾ। ਤੇ ਸਲੀਵਸ ਵੀ ਬਹੁਤ ਸੋਹਣੀਆਂ ਰੈਡੀ ਹੋਈਆਂ ਹੋਈਆਂ ਨੇ ਇਹਨਾਂ ਦੀਆਂ। ਨਾਲ ਜਿਹੜਾ ਆਪਾਂ ਬਣਾਇਆ ਪਲਾਜ਼ੋ, ਪਲਾਜ਼ੋ ਪਲੇਨ ਕਲਰ ਦਾ ਰਹੇਗਾ। ਜਿੱਦਾਂ ਇਹਦੀ ਫਰੰਟ ਆ ਟਾਈ ਡਾਈ ਦੀ, ਉਦਾਂ ਹੀ ਇਹਦੀ ਬੈਕ ਟਾਈ ਡਾਈ ਹੋਈ ਹੈ। ਸੇਮ ਬੈਕ ਵੀ ਉਦਾਂ ਹੀ ਟਾਈ ਡਾਈ ਕਰਵਾਇਆ। ਪਿਓਰ ਕਰੇਪ ਦੇ ਵਿੱਚ ਇਹ ਸੂਟ ਬਣਿਆ ਹੋਇਆ ਵਾ। ਤੇ ਜਿਹੜਾ ਇਹਦੀ ਪੈਂਟ ਰਹੇਗੀ, ਬਹੁਤ ਹੀ ਸੋਹਣੀ ਪੈਂਟ ਰੈਡੀ ਹੋਈ ਹੋਈ ਆ, ਉਹਦੇ ਵੀ ਆਪਾਂ ਸਕੈਲਪਿੰਗ ਕੀਤੀ ਹੋਈ ਹੈ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਇਹਦਾ ਪਲਾਜ਼ੋ ਆ ਇਹ ਪਿਓਰ ਕਰੇਪ ਦੇ ਵਿੱਚ, ਅੱਸੀ ਗ੍ਰਾਮ ਕਰੇਪ ਦੇ ਵਿੱਚ। ਤੇ ਜਿਵੇਂ ਸਭ ਤੋਂ ਬੈਸਟ ਕੱਪੜਾ ਹੈ ਪਿਓਰ ਕਰੇਪ ਤੇ ਪਿਓਰ ਸਿਲਕ, ਗੈਬਾਰਡੀਨ ਸਿਲਕ ਜਿਹੜੀ, ਉਹ ਸਭ ਤੋਂ ਬੈਸਟ ਕੱਪੜਾ ਵਾ। ਕੋਈ ਕੰਪਲੇਂਟ ਨਹੀਂ ਇਹਦੀ। ਤੁਸੀਂ ਹੈਵੀ ਸੂਟ ਰੈਡੀ ਕਰਵਾਉਣੇ ਹੋਣ, ਕੋਈ ਕੰਪਲੇਂਟ ਨਹੀਂ ਇਹਦੀ। ਜਿਹੜਾ ਦੁਪੱਟਾ ਆਪਾਂ ਰੈਡੀ ਕੀਤਾ ਇਹਦਾ, ਬਹੁਤ ਹੀ ਸੋਹਣਾ ਕਿਰਨ ਗੋਟਾ ਲਗਾ ਕੇ, ਸਾਰੇ ਜਿੰਨੇ ਵੀ ਆਪਾਂ ਅੱਜ ਤੱਕ ਕਿਰਨ ਗੋਟੇ ਯੂਜ਼ ਕੀਤੇ ਆ, ਡਿਫਰੈਂਟ ਡਿਫਰੈਂਟ ਕਲਰ ਦੇ ਵਿੱਚ ਹੀ, ਡਿਜ਼ਾਈਨ ਦੇ ਵਿੱਚ ਹੀ ਆਪਾਂ ਰੈਡੀ ਕੀਤੇ ਆ। ਜਿਹੜਾ ਦੁਪੱਟੇ ਦੇ ਵਿੱਚ ਫਿਨਿਸ਼ਿੰਗ ਆ, ਉਹ ਆਪਾਂ ਬਹੁਤ ਹੀ ਸੋਹਣੀ ਛੋਟਾ ਛਿੱਪੀ ਦਾ ਵਰਕ ਕਰਕੇ ਤੇ ਦੁਪੱਟਾ ਆਪਾਂ ਉਹਨੂੰ ਰੈਡੀ ਕੀਤਾ। ਉਹਦੇ ਨਾਲ ਫਿਰ ਦੁਪੱਟਾ ਵਿੱਚੋਂ ਖਾਲੀ ਨਹੀਂ ਲੱਗਦਾ। ਬਹੁਤ ਹੀ ਸੋਹਣਾ ਜਿਵੇਂ ਦੁਪੱਟਾ ਰੈਡੀ ਹੋ ਗਿਆ ਤੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਵਾ। ਤੁਸੀਂ ਇਹਨੂੰ ਵੀ ਐਜ਼ it is ਵੀ ਬਣਵਾ ਸਕਦੇ ਹੋ, ਕਿਸੇ ਕਲਰ ਦੇ ਵਿੱਚ ਵੀ ਬਣਵਾਉਣਾ ਚਾਹੁੰਦੇ ਹੋ। ਆਪਾਂ ਸੇਮ ਇਦਾਂ ਡਾਈ ਕਰਕੇ ਤੁਹਾਨੂੰ ਦੱਸਿਆ ਹੀ ਆ ਵੀ ਆਪਣੇ ਸਭ ਤਰ੍ਹਾਂ ਦੇ ਕਾਰੀਗਰ ਬੈਸਟ ਹੀ ਰੱਖੇ ਹੋਏ ਆ, ਜਿੰਨੇ ਵੀ ਆਪਣੇ ਕੋਲ ਹੈਗੇ ਆ, hand work, machine work, dye ਵਾਲੇ, ਹਨਾ। ਤੇ ਸਾਰੇ ਬੜੇ ਹੀ ਵਧੀਆ ਆਪਣੇ ਕਾਰੀਗਰ ਨੇ, ਜਿਹਨੇ ਆਪਣੀ ਬੈਸਟ ਟੀਮ ਆ ਜਿਹੜੀ ਆਪਣੀ ਹੈਗੀ ਆ, ਬਹੁਤ ਹੀ ਵਧੀਆ ਕੰਮ ਕਰਦੇ ਆ ਸਾਰੇ ਜਾਣੇ ਰਲ ਕੇ, ਹਨਾ। ਤੇ ਨੈਕਸਟ ਸੂਟ ਹੈਗਾ ਜੀ ਆਪਣਾ ਫਰੋਜੀ ਕਲਰ ਦੇ ਵਿੱਚ, ਫਰੋਜੀ ਤੇ ਕੈਰਟ ਕਲਰ, ਬਹੁਤ ਹੀ ਸੋਹਣਾ ਕੰਬੀਨੇਸ਼ਨ ਹੈ ਇਹਨਾਂ ਦਾ, ਫਰੋਜੀ ਤੇ ਕੈਰਟ ਦਾ। ਸਾਰਾ ਇਹ ਵੀ ਹੈਂਡ ਦਾ ਕੰਮ ਰਹੇਗਾ। ਤੁਸੀਂ ਇਹਨੂੰ ਮਸ਼ੀਨ ਨਾਲ ਵੀ ਕਰਵਾ ਸਕਦੇ ਹੋ, ਕੱਟਦਾਣੇ ਨਾਲ ਵੀ ਕਰਵਾ ਸਕਦੇ ਹੋ। ਭੈਣ ਨੇ ਆਪਾਂ ਨੂੰ ਕਿਹਾ ਸੀ ਤਿੱਲੇ ਨਾਲ ਕਰਵਾਉਣਾ, ਆਪਾਂ ਤਿੱਲੇ ਨਾਲ ਕਰਵਾਇਆ ਵਾ। ਬਹੁਤ ਹੀ ਸੋਹਣਾ ਕੰਮ ਹੋਇਆ ਹੈ, ਦੇਖ ਸਕਦੇ ਹੋ ਘੇਰੇ ਦੇ ਵਿੱਚ। ਜਿਵੇਂ ਮੰਗਦੇ ਸੀ ਕੋਈ ਹਲਕਾ ਜਿਹਾ ਸੂਟ ਤਿੱਲੇ ਵਰਕ ਦਾ ਹੋਵੇ। ਨੈਕ ਦੇ ਉੱਪਰ ਸਕੁਏਅਰ ਨੈਕ ਬਣਾਇਆ ਹੋਇਆ ਇਹਦਾ ਤੇ ਸਲੀਵਸ ਦੇ ਉੱਪਰ ਇਦਾਂ ਹੀ ਸੇਮ ਆਪਾਂ ਉਹਨਾਂ ਦਾ ਪਲਾਜ਼ੋ ਕੀਤਾ ਰੈਡੀ ਇਹਦੇ ਨਾਲ, ਹੈ ਨਾ। ਪਲਾਜ਼ੋ ਦੇ ਉੱਪਰ ਵਰਕ ਕੀਤਾ ਹੋਇਆ ਵਾ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਸੂਟ ਦਾ। ਇਹ ਰਹਿ ਗਿਆ ਨਾਲ ਪਲਾਜ਼ੋ, ਪਲਾਜ਼ੋ ਦੇ ਉੱਪਰ ਉਹ ਸੇਮ ਉਦਾਂ ਹੀ ਆਪਾਂ ਵਰਕ ਕੀਤਾ ਵਾ ਜਿਵੇਂ ਘੇਰੇ ਦੇ ਉੱਪਰ ਦਿੱਤਾ ਹੋਇਆ। ਤੇ ਦੁਪੱਟਾ ਰਹਿ ਗਿਆ ਇਹਨਾਂ ਦਾ ਕੈਰਟ ਕਲਰ ਦਾ, ਉਹਦੇ ਵੀ ਆਪਾਂ ਖਿਚੜੀ ਗੋਟਾ ਹੀ ਲਗਾਇਆ ਹੈ। ਇਹ ਵੀ ਦੇਖ ਸਕਦੇ ਹੋ ਆਪਣਾ ਡਿਫਰੈਂਟ ਖਿਚੜੀ ਗੋਟਾ।
ਕਿਉਂਕਿ ਇੱਕ ਤਾਂ ਲਾਈਟ weight ਹੁੰਦੇ ਆ, ਚੱਕਣੇ ਸੌਖੇ ਹੁੰਦੇ ਆ ਦੂਸਰਿਆਂ ਨਾਲੋਂ ਨਾ, ਦੁਪੱਟੇ ਕੈਰੀ ਕਰਨੇ ਸੌਖੇ ਹੋ ਜਾਂਦੇ ਆ। ਬਹੁਤ ਹੀ ਸੋਹਣਾ ਕਲਰ ਹੈ ਇਹਦਾ ਸੂਟ ਦਾ ਤੇ ਕੰਬੀਨੇਸ਼ਨ ਵੀ ਬਹੁਤ ਸੋਹਣਾ। ਤੁਸੀਂ ਇਦਾਂ ਦੇ ਸੂਟ ਆਪਣੇ ਕੋਲ ਔਨ ਆਰਡਰ ਰੈਡੀ ਕਰਵਾ ਸਕਦੇ ਹੋ। ਤੇ ਨੈਕਸਟ ਸੂਟ ਜਿਹੜਾ ਹੈਗਾ ਜੀ ਆਪਣਾ, ਅੱਜ ਦੀ ਵੀਡੀਓ ਰਹੇਗੀ ਥੋੜੀ ਜਿਹੀ ਲੰਮੀ ਕਿਉਂਕਿ ਸੂਟ ਜ਼ਿਆਦਾ ਨੇ। ਨੈਕਸਟ ਸੂਟ ਜਿਹੜਾ ਹੈਗਾ ਜੀ ਉਹ ਹੈਗਾ ਗ੍ਰੇ ਬਲੂ ਜਿਹਾ ਕਲਰ, ਗ੍ਰੇ ਬਲੂ ਕਲਰ ਰਹੇਗਾ। ਇਹ ਅੱਜ ਵਾਲੇ ਸੂਟ ਜ਼ਿਆਦਾ ਵੈਸੇ ਰਹਿਣਗੇ ਪਲਾਜ਼ੋ ਪੈਂਟਾਂ ਨਾਲ ਹੀ ਤੇ ਸ਼ਰਾਰੇ ਨਾਲ। ਬਹੁਤ ਹੀ ਸੋਹਣਾ ਇਹਦਾ ਵੀ ਕੰਮ ਆ, ਘੇਰੇ ਦੇ ਉੱਪਰ ਕੰਮ ਦੇਖ ਸਕਦੇ ਹੋ, ਵਰਕ ਆ ਜਿਹੜਾ ਕੀਤਾ ਹੋਇਆ ਸਾਰੇ ਹੀ ਅੰਟੀਕ ਤੇ ਗੋਲਡਨ ਵਰਕ ਨਾਲ ਹੋਇਆ ਹੈ, ਦਬਕੇ ਦਾ ਟੋਟਲੀ ਵਿੱਚ ਸਾਰੇ ਬੂਟੀ ਤੇ ਨੈਕ ਦੇ ਉੱਪਰ ਬਹੁਤ ਹੀ ਸੋਹਣਾ ਕੰਮ ਦੇਖ ਸਕਦੇ ਹੋ ਕੀਤਾ ਹੋਇਆ ਨਾ। ਬਹੁਤ ਹੀ ਪਿਆਰੀ ਨੈਕ ਦੇ ਉੱਪਰ ਵਰਕ ਹੋਇਆ, ਕੁੜਤਾ ਪੱਟੀ ਸਟਾਈਲ ਦੇ ਵਿੱਚ, ਸਲੀਵਸ ਦੇ ਉੱਪਰ ਵਰਕ। ਸਿੰਪਲ ਸੋਬਰ ਜਿਹੇ ਸੂਟ ਵਾਲੇ, ਹੈਵੀ ਵੀ ਨਹੀਂ ਕਹਿ ਸਕਦੀ ਮੈਂ ਇਹਨਾਂ ਨੂੰ ਵੀ। ਬਹੁਤ ਹੀ ਸੋਹਣਾ ਜਿਵੇਂ ਤੇ ਪਲਾਜ਼ੋ ਦੇ ਉੱਪਰ ਵਰਕ ਹੋਇਆ ਹੈ ਦੇਖ ਸਕਦੇ ਹੋ ਨਾ। ਤੇ ਦੁਪੱਟਾ ਇਹਦੇ ਨਾਲ ਵੀ ਆਪਾਂ ਚਨੌਨ ਦਾ ਰੈਡੀ ਕੀਤਾ ਵਾ, ਲੇਸ ਲਾ ਕੇ ਚਨੌਨ ਦਾ ਆਪਾਂ ਦੁਪੱਟਾ ਰੈਡੀ ਕੀਤਾ ਵਾ। ਇਦਾਂ ਦੇ ਸੂਟ ਜਿਵੇਂ ਆਪਾਂ ਪਾਰਟੀ 'ਚ ਵੀ ਪਾ ਜਾਓ, ਜਿੱਦਾਂ ਬਾਕੀ ਆਪਣਾ ਡਿਪੈਂਡ ਕਰਦਾ ਕਿੱਦਾਂ ਦਾ ਆਪਾਂ ਆਪਾਂ ਆਪਣਾ ਰੈਡੀ ਹੋ ਕੇ ਜਾਂਦੇ ਆ ਨਾ, ਤੇ ਸੂਟ ਆਪਣੇ ਆਪ ਹੀ ਜੱਚ ਜਾਂਦੇ ਆ ਪਾਏ ਹੋਏ। ਬਹੁਤ ਹੀ ਸੋਹਣਾ ਸੂਟ ਆ ਇਹ, ਕਲਰ ਵੀ ਬਹੁਤ ਸੋਹਣਾ, navy light grey blue colour, pure ਇਹ ਸੈਮੀ ਸਿਲਕ ਦੇ ਵਿੱਚ ਸੂਟ ਰੈਡੀ ਕੀਤਾ ਹੋਇਆ ਵਾ। ਜ਼ਿਆਦਾ ਹੈਵੀ ਵਰਕ ਵੀ ਨਹੀਂ, ਜ਼ਿਆਦਾ ਲਾਈਟ ਵਰਕ ਵੀ ਨਹੀਂ, ਬਹੁਤ ਹੀ ਸੋਹਣਾ ਜਿਵੇਂ ਸਿੰਪਲ ਸੋਬਰ ਜਿਹਾ ਇਹ ਸੂਟ ਰੈਡੀ ਹੋਇਆ ਵਾ। ਤੇ ਨੈਕਸਟ ਸੂਟ ਜਿਵੇਂ ਰੇਜ਼ ਰੇਟ ਵਾਈਜ਼ ਵੀ ਸੂਟ ਇਦਾਂ ਦੇ ਹੈ ਨਾ ਸਹੀ ਰਹਿ ਜਾਂਦੇ ਆ। ਜਿਵੇਂ ਕਈ ਭੈਣਾਂ ਕਹਿੰਦੀਆਂ ਨੇ ਆਪਾਂ ਨੂੰ ਜ਼ਿਆਦਾ ਮਹਿੰਗੇ ਸੂਟ ਨਹੀਂ ਚਾਹੀਦੇ ਹੈ ਨਾ, ਰੀਜ਼ਨੇਬਲ ਪ੍ਰਾਈਸ ਚਾਹੀਦੇ ਆ, ਇਹ ਰੀਜ਼ਨੇਬਲ ਹੀ ਆ। ਤੇ ਨੈਕਸਟ ਜਿਹੜਾ ਹੈਗਾ ਜੀ ਆਪਣਾ ਲਵੈਂਡਰ ਕਲਰ ਦੇ ਵਿੱਚ, ਪਿਓਰ ਕਰੇਪ ਦੇ ਵਿੱਚ। ਇਹ ਰਹੇਗਾ ਸਲਵਾਰ ਸੂਟ। ਇਹ ਤੁਹਾਨੂੰ ਅੱਗੇ ਵੀ ਦਿਖਾਏ ਸੀ ਆਪਾਂ ਸੂਟ ਭੈਣਾਂ ਦੇ ਲਵੈਂਡਰ ਕਲਰ ਦੇ ਵਿੱਚ, ਇਹ ਉਹਨਾਂ ਦੇ ਸੂਟ ਨੇ ਤੇ ਕੁਛ ਇਹਨਾਂ ਦੇ ਪਹਿਲਾਂ ਪਾਰਸਲ ਚਲਾ ਗਿਆ ਸੀ, ਇੱਕ ਪਾਰਸਲ ਆਪਾਂ ਅੱਜ ਕਰਨਾ ਉਹਨਾਂ ਦਾ। ਬਹੁਤ ਹੀ ਸੋਹਣਾ ਕੰਮ ਹੈ ਇਹਦਾ, ਘੇਰੇ ਦੇ ਵਿੱਚ ਚਾਕਾਂ ਦੇ ਵਿੱਚ ਵਰਕ ਹੋਇਆ ਹੈ, ਨੈਕ ਦੇ ਉੱਪਰ ਦੇਖ ਸਕਦੇ ਹੋ ਕੁੜਤਾ ਪੱਟੀ ਵਿੱਚ ਬਹੁਤ ਹੀ ਸੋਹਣਾ ਕੰਮ ਦਿੱਤਾ ਗਿਆ ਵਾ। ਚਾਕਾਂ ਦੀ ਜਿਹੜੀ ਫਿਨਿਸ਼ਿੰਗ ਆਪਾਂ ਟਿਸ਼ੂ ਦੇ ਨਾਲ ਹੀ ਕਰਦੇ ਹੁੰਦੇ ਆ ਨਾ, ਜਾਂ ਵਿੱਚ ਆਪਾਂ ਥੋੜ੍ਹੇ ਬਹੁਤ ਚੰਪਾ ਲੇਸ ਐਡ ਕਰ ਦਿੰਦੇ ਆ, ਜਿਹਦੇ ਨਾਲ ਥੋੜ੍ਹਾ ਜਿਹਾ ਵੱਧ ਸੋਹਣਾ ਲੱਗਣ ਲੱਗ ਜਾਂਦਾ ਵਾ। ਫਿਨਿਸ਼ਿੰਗ ਕੀਤੀ ਹੋਈ, ਨੈਕ ਲਾਈਨ ਬਹੁਤ ਸੋਹਣੀ ਰੈਡੀ ਕੀਤੀ ਹੋਈ ਹੈ ਹਨਾ। ਤੇ ਸਲੀਵ ਦੇ ਉੱਪਰ ਬਹੁਤ ਸੋਹਣਾ ਵਰਕ ਆ, ਦੇਖ ਸਕਦੇ ਹੋ ਸਲੀਵਸ ਬਹੁਤ ਹੀ ਸੋਹਣੀਆਂ ਬਣੀਆਂ ਹੋਈਆਂ ਨੇ, ਸਲੀਵਸ ਦੇ ਉੱਪਰ ਵਰਕ ਆ। ਇਹ ਪਿਓਰ ਅੱਸੀ ਗ੍ਰਾਮ ਕਰੇਪ ਦੇ ਵਿੱਚ ਰੈਡੀ ਕੀਤਾ ਗਿਆ ਵਾ। ਨਾਲ ਇਹਦੇ ਜਿਹੜਾ ਹੈਗਾ ਸਟ੍ਰੇਟ ਸਲਵਾਰ ਆ, ਸਲਵਾਰ ਦੇ ਪੌਂਚਿਆਂ ਦੇ ਆਪਾਂ ਵਰਕ ਕੀਤਾ ਹੋਇਆ ਦੇਖ ਸਕਦੇ ਹੋ, ਸਲਵਾਰ ਦੇ ਪੌਂਚਿਆਂ ਤੇ ਵਰਕ। ਦੁਪੱਟਾ ਆਪਾਂ ਲੇਸ ਲਾ ਕੇ ਰੈਡੀ ਕੀਤਾ ਹੋਇਆ ਇਹਦਾ, ਉਹਤੇ ਆਪਾਂ ਲੇਸ ਹੀ ਲਗਾਈ ਹੋਈ ਆ। ਬਹੁਤ ਹੀ ਸੋਹਣਾ ਸੂਟ ਆ ਇਹ। ਇਹਦੇ ਨਾਲ ਦੇ ਪਹਿਲਾਂ ਵੀ ਛੇ ਸੱਤ ਸੂਟ ਬਣ ਕੇ ਚਲੇ ਗਏ ਨੇ ਕਲਰ ਦੇ, ਤੇ ਦੋ ਸੂਟ ਰਹਿ ਗਏ ਸੀ ਭੈਣਾਂ ਦੇ। ਉਦੋਂ ਫਿਰ ਉਹਨਾਂ ਨੂੰ ਥੋੜ੍ਹੀ ਜਿਹੀ ਜਲਦੀ ਸੀ ਵੀ ਭੇਜ ਦਿਓ, ਇੱਕ ਪਾਰਸਲ ਭੇਜ ਦਿਓ, ਵੀ ਵੱਡਾ ਪਾਰਸਲ ਹੋ ਜਾਣਾ, ਇੱਕ ਪਾਰਸਲ ਬਾਅਦ 'ਚ ਭੇਜ ਦਿਓ। ਤੇ ਬਹੁਤ ਹੀ ਸੋਹਣਾ ਕੰਮ ਆ ਹਨਾ ਗੋਲਡਨ ਕਲਰ ਦੇ ਵਿੱਚ। ਤੇ ਨੈਕਸਟ ਸੂਟ ਵੀ ਜਿਹੜਾ ਹੈਗਾ ਜੀ ਉਹ ਵੀ ਉਹਨਾਂ ਦਾ ਲਵੈਂਡਰ ਸ਼ੇਡ ਦੇ ਵਿੱਚ ਹੀ ਆ। ਇਹ ਰਹੇਗਾ ਸ਼ਰਾਰਾ ਸੂਟ, ਬਹੁਤ ਹੀ ਹੈਵੀ ਸੂਟ ਆ। ਸਾਰੇ ਅੱਜ ਵਾਲੇ ਡਿਜ਼ਾਈਨ ਡਿਫਰੈਂਟ ਹੀ ਨੇ, ਕੋਈ ਰਿਪੀਟ ਵਾਲਾ ਡਿਜ਼ਾਈਨ ਨਹੀਂ ਰਹੇਗਾ, ਡਿਫਰੈਂਟ ਡਿਜ਼ਾਈਨ ਦੇ ਵਿੱਚ ਹੀ ਬਣੇ ਆ। ਨਿਊ ਡਿਜ਼ਾਈਨ ਕਹਿ ਲਓ ਵੀ ਨਿਊ ਡਿਜ਼ਾਈਨ ਦੇ ਵਿੱਚ ਹੀ ਬਣੇ ਹੋਏ ਹਨ। ਡਿਫਰੈਂਟ ਕਲਰ ਨੇ, ਨਿਊ ਡਿਜ਼ਾਈਨ ਨੇ। ਬਹੁਤ ਹੀ ਸੋਹਣਾ ਘੇਰੇ ਦਾ ਕੰਮ ਰਹੇਗਾ, ਬਹੁਤ ਹੀ ਪਿਆਰਾ ਵਿੱਚ ਵਰਕ ਕੀਤਾ ਹੋਇਆ ਦੇਖ ਸਕਦੇ ਹੋ ਆਪਾਂ। ਥੋੜਾ ਡਾਰਕ ਥ੍ਰੈਡ ਲੈ ਕੇ ਉੱਪਰ ਨਾ ਉਹਦੇ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਉੱਪਰ ਤੱਕ ਜਾਲ ਦਿੱਤਾ ਹੋਇਆ ਪੂਰੇ ਸੂਟ ਦੇ ਵਿੱਚ, ਪਾਇਆ ਬਹੁਤ ਸੋਹਣਾ ਲੱਗਣਾ ਸੂਟ ਇਹ। ਤੇ ਸਲੀਵਸ ਵੀ ਇਦਾਂ ਹੀ ਹੈਵੀ ਪੂਰੀਆਂ ਬਣੀਆਂ ਹੋਈਆਂ ਨੇ, ਜਿੱਦਾਂ ਫਰੰਟ ਪੂਰਾ ਹੈਵੀ ਹੈ ਨਾ, ਉਦਾਂ ਹੀ ਸਲੀਵਸ ਪੂਰੀਆਂ ਹੈਵੀ ਰੈਡੀ ਕੀਤੀਆਂ ਹੋਈਆਂ ਨੇ ਇਹਨਾਂ ਦੀਆਂ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸੂਟ ਬਣਿਆ। ਨਾਲ ਇਹਦੇ ਬਣਿਆ ਹੋਇਆ ਕਲੀਆਂ ਵਾਲਾ ਸ਼ਰਾਰਾ, ਕਲੀਆਂ ਵਾਲਾ ਸ਼ਰਾਰਾ ਬਹੁਤ ਪਿਆਰਾ ਬਣਿਆ ਉਹ ਵੀ। ਵਰਕ ਉਹਦੇ ਤੇ ਵੀ ਬਹੁਤ ਸੋਹਣਾ ਹੋਇਆ, ਪੂਰਾ ਫਲੇਅਰ ਆ ਸ਼ਰਾਰੇ ਦਾ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਸ਼ਰਾਰੇ ਦੇ ਵਿੱਚ, ਉੱਪਰ ਤੱਕ ਬੂਟੀ ਰਹੇਗੀ, ਘੇਰਾ ਪੂਰਾ ਹੈਵੀ ਰਹੇਗਾ। ਚਾਕ ਇਹਦੀ ਜਿਹੜੀ ਫਿਨਿਸ਼ਿੰਗ ਆਪਾਂ ਟਿਸ਼ੂ ਤੇ ਚੰਪਾ ਲੇਸ ਨਾਲ ਕੀਤੀ ਹੋਈ ਆ, ਟਿਸ਼ੂ ਲਗਾ ਕੇ ਨਾਲ ਚੰਪਾ ਲੇਸ ਐਡ ਕੀਤੀ ਹੈ, ਵਿੱਚ ਸਾਰੇ ਬੂਟੀ ਰਹੇਗੀ। ਤੇ ਦੁਪੱਟਾ ਜਿਹੜਾ ਰਹੇਗਾ ਪੂਰਾ ਹੀ ਜਿਵੇਂ ਕਹ ਲਓ ਹੈਵੀ ਦੁਪੱਟਾ, ਪੂਰੇ ਸੂਟ ਦੀ ਸ਼ਾਨ ਦੁਪੱਟਾ, ਬਹੁਤ ਹੀ ਸੋਹਣਾ ਦੁਪੱਟਾ ਬਣਿਆ ਹੋਇਆ, ਪੂਰਾ ਹੈਵੀ ਪਿਓਰ ਔਰਗੈਂਜ਼ਾ ਦੇ ਵਿੱਚ ਦੁਪੱਟਾ ਰੈਡੀ ਕੀਤਾ ਹੋਇਆ ਵਾ। ਹੈਵੀ ਦੁਪੱਟਾ ਪੂਰਾ ਵਿੱਚ ਜਾਲ ਰਹੇਗਾ, ਫੋਰ ਸਾਈਡ ਬਾਰਡਰ ਰਹੇਗੀ, ਜਿਹੜੀ ਲੇਸ ਲੱਗੀ ਆ ਉਹਦੇ ਨਾਲ ਬਹੁਤ ਹੀ ਸੋਹਣਾ ਬਣ ਗਿਆ ਦੁਪੱਟਾ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਦੁਪੱਟਾ ਬਣ ਗਿਆ ਉਹਦੇ ਨਾਲ, ਲੇਸ ਦੇ ਨਾਲ ਜਿਹੜੀ ਆਪਾਂ ਪਰਲ ਵਾਲੀ ਲੇਸ ਵਿੱਚ ਐਡ ਕੀਤੀ ਆ। ਦੁਪੱਟਾ ਲਿਆ ਵੀ ਬਹੁਤ ਸੋਹਣਾ ਲੱਗਣਾ ਜਦੋਂ ਭੈਣ ਨੇ ਗੁਰਦੁਆਰਾ ਸਾਹਿਬ ਦੁਪੱਟਾ ਲੈਣਾ ਨਾ, ਬਹੁਤ ਹੀ ਸੋਹਣਾ ਲੱਗਣਾ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਦੁਪੱਟਾ ਰੈਡੀ ਹੋ ਗਿਆ, ਪੂਰਾ ਹੈਵੀ ਦੁਪੱਟਾ ਵਿੱਚ ਪੂਰੇ ਜਾਲ, ਫੋਰ ਸਾਈਡ ਬਾਰਡਰ ਆ। ਬਹੁਤ ਹੀ ਸੋਹਣਾ ਸੂਟ ਆ, ਤੁਸੀਂ ਇਹਨੂੰ ਵੀ ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ। ਨੈਕਸਟ ਜਿਹੜਾ ਹੈਗਾ ਉਹਨਾਂ ਭੈਣਾਂ ਦਾ ਲਹਿੰਗਾ ਵਾ, ਜਿਹੜਾ ਤੁਹਾਨੂੰ ਦਿਖਾਵਾਂਗੇ ਆਪਾਂ। ਦੇਖ ਸਕਦੇ ਹੋ, ਪਹਿਲਾਂ ਦੁਪੱਟਾ ਦੇਖੋ, ਬਹੁਤ ਹੀ ਸੋਹਣਾ ਦੁਪੱਟਾ ਵਾ, ਪੂਰਾ ਹੈਵੀ ਦੁਪੱਟਾ ਬਣਿਆ ਵਾ, ਹੈਵੀ ਦੁਪੱਟਾ ਰੈਡੀ ਹੋਇਆ ਹੋਇਆ ਵਾ ਪਿਓਰ ਔਰਗੈਂਜ਼ਾ ਦੇ ਵਿੱਚ। ਲਿਆ ਵੀ ਬਹੁਤ ਸੋਹਣਾ ਲੱਗਣਾ ਦੁਪੱਟਾ ਇਹ। ਨੈਕਸਟ ਜਿਹੜਾ ਹੈਗਾ ਜੀ ਉਹਨਾਂ ਦਾ ਲਹਿੰਗਾ, ਇਹ ਆਪਾਂ ਜਿਵੇਂ ਸਟੱਫ ਲੈ ਕੇ ਡਾਈ ਕਰਵਾਇਆ, ਬਹੁਤ ਹੀ ਸੋਹਣਾ ਹੈਗਾ ਲਹਿੰਗਾ, ਪੂਰਾ ਹੈਵੀ ਵਰਕ ਨਾਲ ਭਰਿਆ ਹੋਇਆ ਲਹਿੰਗਾ ਇਹ। Back front same, full sleeves ਤੇ ਲਹਿੰਗਾ ਵੀ ਪੂਰਾ ਹੈਵੀ। ਪਹਿਲਾਂ ਮੈਂ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੀ ਆ। ਦੁਪੱਟਾ ਵੀ ਆਪਾਂ ਜਿਹੜਾ ਉਹਦੇ ਸਟੱਫ ਲੈ ਕੇ ਡਾਈ ਕਰਵਾ ਕੇ ਉਹਨੂੰ ਰੈਡੀ ਕੀਤਾ, ਪੂਰਾ ਹੈਵੀ ਦੁਪੱਟਾ ਰਹੇਗਾ। ਸੇਮ ਵਰਕ ਪੂਰੀ ਹੈਵੀ ਬਾਰਡਰ ਵਿੱਚ ਦਿੱਤੀ ਹੋਈ ਆ ਉਹਦੇ ਉਹਦੀ ਲੇਸ ਦੀ, ਪੈਨਲ ਵਰਕ ਰਹੇਗਾ ਵਿੱਚ। ਤੁਸੀਂ ਇਦਾਂ ਦੇ ਵੀ ਆਪਣੇ ਕੋਲੋਂ ਜਿਵੇਂ ਲੈ ਕੇ ਲਹਿੰਗੇ ਆਪਣੇ ਕੋਲੋਂ ਰੈਡੀ ਕਰਵਾ, ਤੁਸੀਂ ਖੁਦ ਵੀ ਆਪਾਂ ਨੂੰ ਸਟੱਫ ਦੇ ਸਕਦੇ ਹੋ, ਤੁਸੀਂ ਆਪਾਂ ਨੂੰ ਕਹੋਗੇ ਵੀ ਆਰਡਰ ਦਓਗੇ, ਆਪਾਂ ਖੁਦ ਵੀ ਲਿਆ ਕੇ ਤੁਹਾਨੂੰ ਰੈਡੀ ਕਰਕੇ ਦੇ ਸਕਦੇ ਹਾਂ। ਨਾਲ ਰਹੇਗਾ ਲਹਿੰਗਾ ਪੂਰਾ ਹੈਵੀ, ਪੂਰਾ ਹੈਵੀ ਲਹਿੰਗਾ, ਬਹੁਤ ਹੀ ਸੋਹਣਾ ਰੈਡੀ ਹੋਇਆ ਹੈ। ਫਿਨਿਸ਼ਿੰਗ ਆਪਾਂ ਇਹਦੀ ਵੀ ਟਿਸ਼ੂ ਲਗਾ ਕੇ ਕੀਤੀ ਹੋਈ ਆ ਘੇਰੇ ਦੀ, ਹਨਾ। ਇਦਾਂ ਦੇ ਤੁਸੀਂ ਆਪਾਂ ਕੋਲੋਂ ਔਨ ਆਰਡਰ ਰੈਡੀ ਕਰਵਾ ਸਕਦੇ ਹੋ। ਪਹਿਲਾਂ ਵੀ ਆਪਾਂ ਲਹਿੰਗੇ ਇਕੱਲੇ ਲਹਿੰਗੇ ਭੇਜੇ ਸੀ, ਉਹ ਵੀ ਉਹਨਾਂ ਭੈਣਾਂ ਦੇ ਸੀਗੇ, ਜਿਹੜੇ ਆਪਾਂ ਤੁਹਾਨੂੰ ਪਹਿਲਾਂ ਇੱਕ ਵੀਡੀਓ ਬਣਾਈ ਸੀ ਇਕੱਲੇ ਲਹਿੰਗਿਆਂ ਦੀ, ਉਹ ਵੀ ਇਹਨਾਂ ਭੈਣਾਂ ਦੇ ਸੀਗੇ ਲਹਿੰਗੇ। ਇਦਾਂ ਦੇ ਕੋਈ ਵੀ ਤੁਸੀਂ ਆਪਣੇ ਕੋਲੋਂ ਡਰੈਸ, ਲਹਿੰਗਾ ਕੁਝ ਵੀ ਬਣਾਉਣਾ ਹੋਵੇ, ਤੁਸੀਂ ਔਨ ਆਰਡਰ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ।